ਪ੍ਰਿਯੰਕਾ ਕੋਮਲ।
ਨਿਯੁਕਤੀ ਪੱਤਰ ਸੌਂਪੇ ਜਾ ਰਹੇ ਹਨ, ਉਹਨਾਂ ਨੂੰ ਮੈਂ ਆਪਣੇ ਵੱਲੋਂ ਅਤੇ ਪਾਵਰਕਾਮ ਦੀ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਅਦਾਰਾ ਸ਼ੁਰੂ ਤੋਂ ਹੀ ਨੌਕਰੀ ਦੇਣ ਦੀ ਪਾਰਦਰਸ਼ਤਾ ਲਈ ਜਾਣਿਆ ਜਾਂਦਾ ਹੈ, ਜਿੱਥੇ ਹਰ ਇੱਕ ਨਿਯੁਕਤੀ ਮੈਰਿਟ ਦੇ ਆਧਾਰ ਤੇ ਹੁੰਦੀ ਹੈ। ਕਰੜੀ ਚੋਣ ਪ੍ਰਕਿਰਿਆ ਤੋਂ ਬਾਅਦ ਇਹਨਾਂ ਉਮੀਦਵਾਰਾਂ ਨੇ ਆਪਣੀ ਕਾਬਲੀਅਤ ਸਿੱਧ ਕੀਤੀ ਹੈ।
ਨੌਕਰੀ ਦੀ ਜਗ੍ਹਾ ਉਹਨਾਂ ਨੂੰ ਲੰਪਸਮ ਸੋਲੇਸ਼ੀਅਮ ਤੇ ਲਾਸਟ ਪੇ ਡਰਾਅ ਦੀ ਇੱਕ ਸਕੀਮ ਆਈ ਸੀ, ਲੇਕਿਨ ਹੁਣ ਉਹ ਪਾਲਿਸੀ ਦੁਬਾਰਾ ਰਿਵਾਈਵ ਹੋ ਗਈ ਹੈ ਔਰ ਮਿਨਿਸਟਰ ਸਾਹਿਬ ਦੀ ਸਖਤ ਹਦਾਇਤ ਹੈ ਕਿ ਸਾਡੇ ਕਰਮਚਾਰੀ ਦੀ ਜਿਸ ਦਿਨ ਵੀ ਕੋਈ ਪਰਮਾਤਮਾ ਦੇ ਉਹਦੇ ਚਰਨਾਂ 'ਚ ਜਾਂਦੇ ਨੇ ਤਾਂ ਉਹਨਾਂ ਦੇ ਉਹਨਾਂ ਦੇ ਵਾਰਸਾਂ ਨੂੰ ਫਟਾਫਟ ਨਿਯੁਕਤੀ ਦਿੱਤੀ ਜਾਵੇ। ਸੋ ਉਹਨਾਂ ਦੇ ਹੁਕਮਾਂ ਤਹਿਤ ਅਸੀਂ ਹੁਣ ਤੱਕ, ਸਰ, ਮੈਂ ਦੱਸਣਾ ਚਾਹੁੰਦਾ, ਮ੍ਰਿਤਕ ਕਰਮਚਾਰੀ ਦੇ ਤਕਰੀਬਨ ਨੌ ਸੌ ਪੰਜਾਹ ਵਾਰਸਾਂ ਨੂੰ ਨੌਕਰੀ ਦੇ ਚੁੱਕੇ ਹਾਂ ਔਰ ਅੱਜ ਦੀ ਡੇਟ 'ਚ ਪੰਦਰਾਂ ਵੀਹ ਬਸ ਇਹੋ ਜਿਹੀ।
ਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਜੀ ਕਾਂਗੜ, ਬਿਜਲੀ ਮੰਤਰੀ ਪੰਜਾਬ, ਪਾਂਡਵ ਸਾਹਿਬ, ਸ਼ਰਮਾ ਸਾਹਿਬ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਚੀਫ ਸਾਹਿਬ, ਇਲਾਕੇ ਦੇ ਪਤਵੰਤੇ ਸੱਜਣੋ, ਮੈਂਬਰਸ ਆਫ the press ਤੇ ਹੋਰ ਨਿਯੁਕਤੀਆਂ ਪ੍ਰਾਪਤ ਕਰਨ ਲਈ ਆਏ ਮੇਰੇ ਬੱਚਿਓ, ਭੈਣੋ, ਭਰਾਵੋ, ਬਜ਼ੁਰਗੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਜੀਓ ਆਇਆਂ ਆਖਦਾ। ਅੱਜ ਦਾ ਜਿਸ ਤਰ੍ਹਾਂ ਕਿ ਪਹਿਲੇ ਸਮਾਗਮ ਦੱਸਿਆ ਹੋਇਆ ਹੈ, ਕੈਪਟਨ ਅਮਰਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਰਦਾਰ ਗੁਰਪ੍ਰੀਤ ਸਿੰਘ ਕਾਂਗੜ ਜੀ ਵੱਲੋਂ ਜਦੋਂ ਦਾ ਇਸ ਮਹਿਕਮੇ ਦਾ ਚਾਰਜ ਸੰਭਾਲਿਆ, ਲਗਭਗ ਮਹੀਨੇ ਬਾਅਦ ਮੈਨੂੰ ਵੀ ਇਸ ਮਹਿਕਮੇ ਲਈ ਵਾਗਡੋਰ ਸੌਂਪੀ ਗਈ। ਇਹਨਾਂ ਦਾ ਪਹਿਲੇ ਦਿਨ ਤੋਂ ਹੀ ਇਹ ਸਾਨੂੰ ਉਦੇਸ਼ ਸੀਗਾ ਕਿ ਬੇਰੁਜ਼ਗਾਰੀ ਦਾ ਔਰ ਜਿਸ ਤਰ੍ਹਾਂ ਕਾਂਗਰਸ ਸਰਕਾਰ ਨੇ ਘਰ ਘਰ ਨੌਕਰੀ ਦਾ ਜੋ ਵਾਅਦਾ ਕੀਤਾ ਹੈ ਔਰ ਬਿਜਲੀ ਮਹਿਕਮੇ ਦੇ ਵਿੱਚ ਮੁਲਾਜ਼ਮਾਂ ਦੀ ਘਾਟ ਵੀ ਬਹੁਤ ਜ਼ਿਆਦਾ ਹੈ, ਉਸ ਨੂੰ ਜੰਗੀ ਪੱਧਰ ਦੇ ਉੱਤੇ ਪੂਰਾ ਕੀਤਾ ਜਾਵੇ। ਉਸ ਦੇ ਵਿੱਚ ਜਿਸ ਤਰ੍ਹਾਂ ਕਿ ਪਾਂਡਵ ਸਾਹਿਬ ਨੇ ਵਿਸਤਾਰ ਦੇ ਵਿੱਚ ਦੱਸਿਆ, ਅਸੀਂ
ਸਾਹਮਣੇ ਬੈਠੇ ਅੱਜ ਖੁਸ਼ੀਆਂ ਭਰੇ ਇਸ ਦਿਨ ਤੇ ਇਕੱਤਰ ਹੋਏ ਜਿਨ੍ਹਾਂ ਬੱਚਿਆਂ ਨੂੰ ਅੱਜ ਅਪਾਇੰਟਮੈਂਟ ਲੈਟਰ ਮਿਲਣੇ ਹੈ, ਸਾਰਿਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਫਤਿਹ ਅਰਜ਼ ਕਰਦਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਅੱਜ ਆਪਣੇ ਡਿਪਾਰਟਮੈਂਟ ਦੇ ਔਰ ਤੁਹਾਡੇ ਸਾਹਮਣੇ ਜਿਨ੍ਹਾਂ ਨੇ ਤੁਸੀਂ ਅੱਜ ਨਵੇਂ ਨਿਯੁਕਤੀ ਪੱਤਰ ਲੈਣੇ ਆ, ਗੁਰੂ ਮਹਾਰਾਜ ਨੇ ਬੜੀ ਅਪਾਰ ਕਿਰਪਾ ਕੀਤੀ ਹੈ ਤੇ ਨਾਲ ਤੁਹਾਡਾ ਮਿਹਨਤ ਦਾ ਫਲ ਵੀ ਅੱਜ ਤੁਹਾਨੂੰ ਵਾਹਿਗੁਰੂ ਨੇ ਦਿੱਤਾ ਹੈ। ਤੁਸੀਂ ਪੇਪਰ ਦੇ ਚੁੱਕੇ ਸੀ ਔਰ ਤੁਸੀਂ ਤੁਹਾਡੇ ਮਨਾਂ 'ਚ ਬੜੀ ਰਿਜ਼ੈਂਟਮੈਂਟ ਸੀ। ਕਈ ਲੋਕ ਤੁਹਾਨੂੰ ਪਤਾ ਹੁੰਦਾ ਹੈ, ਪੰਜੇ ਉਂਗਲਾਂ ਇੱਕੋ ਨਹੀਂ ਹੁੰਦੀਆਂ। ਇਸ ਤੁਹਾਡੇ ਇਸ ਚੱਕਰ ਦੇ ਵਿੱਚ ਹਾਈ ਕੋਰਟ ਦਾ ਵੀ ਆਪਾਂ ਨੂੰ ਕਾਫੀ ਸਮਾਂ ਉਲਝਣਾ ਵੀ ਪਿਆ ਔਰ ਮੈਨੂੰ ਪਤਾ ਖਾਸ ਕਰਕੇ ਸ਼ਾਇਦ ਅੱਜ ਉਹ ਬੀਬਾ ਇੱਥੇ ਆਈ ਹੋਣ, ਮੇਰੇ ਖਿਆਲ ਦੇ ਵਿੱਚ ਮੋਹਾਲੀ ਤੋਂ ਬੋਲਦੇ ਹੁੰਦੇ ਸੀ ਉਹ, ਕੋਈ ਪੰਜਾਂ ਚਾਰਾਂ ਦਿਨਾਂ, ਦਸਾਂ ਦਿਨਾਂ ਤੱਕ ਮੈਨੂੰ ਫੋਨ ਕਰਦੇ ਹੁੰਦੇ ਸੀ ਵੀ ਕਦੋਂ ਤੱਕ ਸਾਡੇ ਅਪਾਇੰਟਮੈਂਟ ਲੈਟਰ ਦਿੱਤੇ ਜਾਣਗੇ। ਸੋ ਅੱਜ ਉਹ ਦਿਨ ਆਇਆ। ਅੱਜ ਸਭ ਤੋਂ ਪਹਿਲਾਂ ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਪ੍ਰਮਾਤਮਾ ਮੂਹਰੇ ਅਰਦਾਸ ਕਰਦਾ, ਸੱਚਾ ਪਾਤਸ਼ਾਹ ਵਾਹਿਗੁਰੂ, ਤੁਸੀਂ ਇਸ ਡਿਪਾਰਟਮੈਂਟ ਦੇ ਵਿੱਚ ਇੱਕ ਪਰਿਵਾਰ ਦਾ ਹਿੱਸਾ ਬਣਨ ਜਾ ਰਹੇ ਹੋ ਔਰ ਤੁਸੀਂ ਆਪਣੀ ਪੂਰੀ ਜ਼ਿੰਦਗੀ, ਪੂਰੀ ਸਰਵਿਸ ਇਸ ਮਹਿਕਮੇ ਨੂੰ ਸਮਰਪਿਤ ਕਰਕੇ ਆਪਣਾ ਧਰਮ ਸਮਝ ਕੇ ਸੇਵਾ ਕਰੋਗੇ। ਕਿਉਂ? ਬਿਲਕੁਲ ਠੀਕ ਹੈ, ਜਿਵੇਂ ਸਰਾਂ ਸਾਹਿਬ ਬੋਲ ਕੇ ਗਏ ਨੇ, ਇਹਨਾਂ ਦਾ ਜ਼ਿੰਦਗੀ ਦਾ ਤਜਰਬਾ ਹੈ। ਇਮਾਨਦਾਰੀ ਆਪਣਾ ਇੱਕ ਧਰਮ ਹੁੰਦਾ ਹੈ। ਬਿਲਕੁਲ ਖਾਣੀ ਦੀ ਤੇ ਰੋਟੀ ਹੁੰਦੀ ਹੈ, ਲਲਸਾ ਬਹੁਤ ਹੁੰਦੀ ਹੈ ਹਰੇਕ ਇਨਸਾਨ ਨੂੰ। ਬੜਾ ਕੁਛ ਹੁੰਦਾ ਵੀ ਮਹਿਲ ਬਣਾ ਲਈਏ, ਨਾਲ ਨਹੀਂ ਕਿਸੇ ਨੇ ਜਾਣਾ। ਪੈਸਾ ਨੈਸੈਸਿਟੀ ਜ਼ਰੂਰ ਹੈ, ਪਰ ਓਨਾ ਕੁ ਹੋਵੇ ਜਿੰਨਾ ਕਿ ਸਾਡੇ ਇਸ ਜੀਵਨ ਦਾ ਚੰਗਾ ਦਿਹਾੜਾ ਲੰਘ ਸਕੇ ਤੇ ਅਸੀਂ ਬਿਮਾਰੀ ਠਮਾਰੀ ਤੋਂ ਬਚ ਸਕੀਏ। ਤੇ ਜੇ ਅਸੀਂ ਲੁੱਟਾਂ ਖੋਹਾਂ ਕਰਾਂਗੇ, ਆਪਣੇ ਸਾਹਮਣੇ ਕਈ ਵਾਰੀ ਵੇਖਦੇ ਹਾਂ ਆਪਾਂ, ਬੇਸ਼ੱਕ ਦੀ ਡਿਪਾਰਟਮੈਂਟ ਹੋਵੇ ਕਿਸੇ ਮਹਿਕਮੇ ਦਾ, ਕੋਈ ਸਿਆਸੀ ਬੰਦਾ ਹੋਵੇ, ਜਿੰਨੇ ਆ ਬਹੁਤੀਆਂ ਕੁਛ ਆਪਦੀ ਇਸ ਕਿਰਦਾਰ ਨੂੰ ਗਲਤ ਤਰੀਕੇ ਦੇ ਨਾਲ ਗਲਤ ਹਾਲਾਤ ਪੈਦਾ ਕਰੂਗਾ ਆਪਣੀ ਜ਼ਿੰਦਗੀ ਦੇ, ਉਹਦਾ ਅੰਤ ਮਾੜਾ ਹੁੰਦਾ ਹੈ। ਨੈਸੈਸਿਟੀ ਹੈ ਪੈਸਾ, ਇਸ ਕੋਈ ਦੋ ਰਾਏ ਨਹੀਂ, ਪਰ ਇਹ ਵੀ ਨਹੀਂ ਹੋਣਾ ਵੀ ਇਮਾਨਦਾਰੀ ਕਹਿ ਕੇ ਜੇ ਤੁਸੀਂ ਕਿਸੇ ਨੂੰ ਬਿਲਕੁਲ ਲਿਬਰਲ ਵੀ ਨਹੀਂ ਹੋਣਾ, ਨਾਲ ਐਡਜਸਟ ਵੀ ਕਰਨਾ। ਕਈ ਵਾਰੀ ਐਸੇ ਹੁੰਦੇ ਆ ਕਿ ਮੈਂ ਆਮ ਮੇਰੀ ਜ਼ਿੰਦਗੀ 'ਚ ਮੈਨੂੰ ਮਿਲੇ ਹੈ ਕਿ ਮੈਂ ਇਮਾਨਦਾਰ ਹਾਂ, ਮੈਂ ਇਹ ਕੰਮ ਨਹੀਂ ਕਰਨਾ। ਮੈਂ ਤੁਹਾਡੇ ਡਿਪਾਰਟਮੈਂਟ ਦੀ ਗੱਲ ਸੁਣਾ ਦਿੰਦਾ, ਨਾਂ ਨਹੀਂ ਲੈਣਾ ਚਾਹੁੰਦਾ ਵੀ ਅਫਸਰ ਸੀ, ਉਹਨੂੰ ਜਾਖੜ ਸਾਹਿਬ ਨੇ ਕੋਈ ਫੋਨ ਕੀਤਾ ਵੀ ਭਾਈ ਆਹ ਕੰਮ ਕਰ ਦਿਓ, ਸਾਡੇ ਪ੍ਰਧਾਨ ਸੀ। ਮੈਂ ਉਹਨੂੰ ਪਹਿਲੇ ਦਿਨ ਮੈਂ ਮਹਿਕਮੇ 'ਚ ਆਇਆ ਆਇਆ ਸੀ, ਉਹਨਾਂ ਦੀ ਗੱਲ ਉਹਨਾਂ ਨੇ ਸੁਣੀ ਨਾ। ਵੇਖੋ, ਐਡਾ ਵੱਡਾ ਲੀਡਰ ਹੋਵੇ, ਪੋਲੀਟੀਕਲ ਬੰਦੇ ਨੂੰ ਕਹਿਣਾ ਕਰਨਾ ਪੈਂਦਾ ਹੈ। ਉਹਨੂੰ ਅਫਸਰ ਨੂੰ ਮੈਂ ਬਠਿੰਡੇ ਬੁਲਾਇਆ। ਬਠਿੰਡੇ ਪਾ ਕੇ ਕਿ ਮੈਨੂੰ ਆ ਕੋਈ ਦਸ ਦਿਨ ਹੀ ਹੋਏ ਸੀ ਇਸ ਮਹਿਕਮੇ ਦਾ ਚਾਰਜ ਲੈਣ। ਮੈਂ ਉਹਨੂੰ ਕਿਹਾ ਵੀ ਤੁਸੀਂ ਅਫਸਰ ਹੈ, ਕੰਮ ਛੋਟਾ ਸੀ, ਤੁਸੀਂ ਇਹ ਕਿਉਂ ਤੁਸੀਂ ਉੱਥੇ ਗਲਤ ਕਰਨਾ ਪਿਆ, ਕਿਉਂ ਨਾਰਾਜ਼ਗੀ ਕਰਨੀ ਪਈ ਐਡੇ ਵੱਡੇ ਲੀਡਰ ਦੀ? ਤੇ ਜਾਖੜ ਸਾਹਿਬ ਵੀ ਗਲਤ ਸਿਫਾਰਿਸ਼ ਨਹੀਂ ਕਰਦੇ। ਉਹਦਾ ਮੈਨੂੰ ਜਵਾਬ ਸੀ, ਜੀ ਮੈਂ ਤਾਂ ਬਿਲਕੁਲ ਇਮਾਨਦਾਰ ਹਾਂ, ਮੈਨੂੰ ਕੋਈ ਪੋਸਟ ਦੇ ਨਾਲ ਨਹੀਂ, ਜਿੱਥੇ ਮਰਜ਼ੀ ਲਾ ਦੇ। ਮੈਂ ਕਿਹਾ ਵੀ ਠੀਕ ਹੈ ਤੇਰੀ ਗੱਲ, ਜਿਹੜਾ ਮੈਂ ਤੈਨੂੰ ਪੁੱਛਿਆ ਕਿਹਾ ਉਹਦਾ ਤੂੰ ਜਵਾਬ ਉਹ ਨਹੀਂ ਦਿੱਤਾ, ਤੂੰ ਜਵਾਬ ਉਲਟ ਦਿੱਤਾ। ਮੈਂ ਬੋਲਿਆ ਨਹੀਂ, ਮੈਂ ਚੁੱਪ ਕਰ ਗਿਆ। ਅਗਲੇ ਮਹੀਨੇ ਦੇ ਵਿੱਚ ਬਦਲੀਆਂ ਹੋਣੀਆਂ ਸੀ, ਗਰਮੀ ਵੀ ਬੜੀ ਸੀ, ਤੁਹਾਨੂੰ ਪਤਾ। ਮੈਂ ਸਰਾਂ ਸਾਹਿਬ ਨੂੰ ਕਿਹਾ ਵੀ ਇਹਨੂੰ ਵਧੀਆ ਢੰਗ ਨਾਲ ਇਹਨੂੰ ਪਹਾੜਾਂ ਭੂੜਾਂ ਦੇ ਲਾਈਏ ਆਪਾਂ। ਚਲੋ ਜੀ, ਅਸੀਂ ਉਹਨੂੰ ਉਹ ਜਿੱਥੇ ਸਾਡਾ ਡੈਮ ਹੈ ਅਸੀਂ ਉੱਥੇ ਲਾਤਾ। ਤੇ ਇੱਕ ਦਿਨ ਮੇਰਾ ਵੀ ਜੀ ਕੀਤਾ, ਮੈਂ ਮਿਨਿਸਟਰ ਸੀ ਵੀ ਉੱਥੇ ਰੈਸਟ ਹਾਊਸ ਆਪਣਾ ਬੜਾ ਵਧੀਆ ਸੀ। ਬੱਚੇ ਵੀ ਕਹਿਣ ਲੱਗੇ ਵੀ ਪਾਪਾ ਤੁਸੀਂ ਮਿਨਿਸਟਰ ਬਣੇ ਆ ਤੇ ਸਾਨੂੰ ਵੀ ਉਸ ਰੈਸਟ ਹਾਊਸ ਦੀ ਸੈਰ ਕਰਾ ਦਿਓ। ਚਲੋ ਮੈਂ ਗਿਆ, ਮੇਰੀ ਆਓ ਭਗਤ ਬਾਹਲੀ ਕਰੀ ਉਹਨੇ। ਮੈਂ ਕਿਹਾ ਵੀ ਕੀ ਗੱਲ ਹੈ? ਨਹੀਂ ਜੀ, ਕਹਿੰਦੇ ਤੁਸੀਂ ਆਏ ਆ। ਮੈਂ ਕਿਹਾ ਬਹੁਤ ਵਧੀਆ ਗੱਲ ਹੈ। ਮੈਂ ਕਿਹਾ ਇੱਥੇ ਤੈਨੂੰ ਹੁਣ ਬਿਮਾਰੀ ਬਿਮਾਰੀ ਨਹੀਂ ਲੱਗੀ, ਸ਼ੁੱਧ ਹਵਾ, ਸਾਰਾ ਕੁਛ। ਜਦੋਂ ਦੂਜੇ ਦਿਨ ਅਸੀਂ ਦੁਪਹਿਰੇ ਲੰਚ ਲੁੰਚ ਕਰਕੇ ਬਹਿ ਗਏ, ਬੱਚੇ ਅੰਦਰ ਚਲੇ ਗਏ ਤੇ ਮੈਨੂੰ ਕਹਿੰਦਾ ਜੀ ਮੈਂ ਗੱਲ ਕਰਨੀ। ਮੈਂ ਦੱਸੋ। ਕਹਿੰਦਾ ਜੀ ਹੁਣ ਤਾਂ ਤਿੰਨ ਮਹੀਨੇ ਹੋ ਗਏ ਇੱਥੇ ਲੱਗਿਆ ਨੂੰ, ਹੁਣ ਤਾਂ ਥੱਲੇ ਲੈ ਚੱਲੋ। ਮੈਂ ਕਿਹਾ ਵੀ ਤੂੰ ਤਾਂ ਇੱਥੇ ਵੀ ਡਿਊਟੀ ਕਰਦਾ ਸੀ, ਉੱਥੇ ਵੀ ਡਿਊਟੀ ਕਰਦਾ ਸੀ, ਤੇ ਹੁਣ ਕੀ ਹੈ ਐਡੀ ਵਧੀਆ ਥਾਂ ਤੇ ਇੱਧਰ ਲੋਕ ਸੈਰ ਕਰਨ ਵਾਲੇ ਅਸੀਂ ਆਏ ਆ। ਕਹਿੰਦਾ ਜੀ ਦੋ ਤਿੰਨ ਦਿਨਾਂ ਬਾਅਦ ਤਾਂ ਇੱਥੇ ਜਿਹੜੇ ਦਰਖਤ ਉਹ ਵੀ ਸ਼ੇਰ ਲੱਗਣ ਲੱਗ ਜਾਂਦੇ ਆ। ਸੋ ਇਸ ਕਰਕੇ ਇਹ ਨਹੀਂ ਹੁੰਦਾ ਵੀ ਅਸੀਂ ਇਮਾਨਦਾਰ ਤੇ ਕਿਸੇ ਦੀ ਗੱਲ ਹੀ ਨਾ ਸੁਣੀਏ। ਇਮਾਨਦਾਰੀ ਰਹਿਣਾ ਤੁਹਾਡਾ ਬਹੁਤ ਹੈ, ਤੁਹਾਨੂੰ ਪ੍ਰਮਾਤਮਾ ਨੇ ਇੱਕ ਗਹਿਣਾ ਦਿੱਤਾ ਹੈ, ਧਰਮ ਹੈ ਤੁਹਾਡਾ, ਉਹ ਰਹੋ, ਪਰ ਨਾਲੇ ਇਹ ਜਿਹੜਾ ਤੁਹਾਡੇ ਕੋਲੇ ਕੋਈ ਦੁਖੀਆ ਹੋਊਗਾ ਉਹਨੂੰ ਆਪਾਂ ਲਿਬਰਲ ਹੋ ਕੇ ਉਹਦੀ ਗੱਲ ਨਾ ਸੁਣੀਏ। ਇਹ ਕੋਈ ਕੁਆਲੀਫਿਕੇਸ਼ਨ ਨਹੀਂ ਇਮਾਨਦਾਰੀ ਦੀ। ਇਸ ਕਰਕੇ ਤੁਹਾਨੂੰ ਆਪਣੇ ਡਿਪਾਰਟਮੈਂਟ ਦੇ ਵਿੱਚ ਵੀ ਤੁਹਾਨੂੰ ਯਾਦ ਕਰਨ ਲੋਕ, ਜਿੱਥੇ ਜਿੱਥੇ ਤੁਸੀਂ ਸੇਵਾ ਕਰੋ ਉੱਥੇ ਮੁੜ ਕੇ ਰਹਿ ਕੁਛ ਨਹੀਂ ਜਾਣਾ ਹੁੰਦਾ। ਇੱਥੇ ਜ਼ਿੰਦਗੀ 'ਚ ਚਿਰਾਈ ਚੰਗਿਆਈ ਤੇ ਬੁਰਾਈਆਂ ਦੋ ਗੱਲ ਹੈ।
ਬੁਰਾਈਆਂ ਦੇ ਵੀ ਨਾਂ ਯਾਦ ਰੱਖਦੇ ਆ ਤੇ ਚੰਗਿਆਈਆਂ ਦੇ ਵੀ ਰੱਖਦੇ ਆ। ਹਮੇਸ਼ਾ ਪੋਜ਼ਿਟਿਵ ਰੱਖੋ। ਜੇ ਜ਼ਿੰਦਗੀ 'ਚ ਤੁਸੀਂ ਪੋਜ਼ਿਟਿਵ ਰਹੋਗੇ, ਫਿਰ ਤੁਹਾਨੂੰ ਚਾਰ ਚੁਫੇਰੇ ਤੁਹਾਨੂੰ ਠੰਡੀ ਹਵਾ ਮਿਲੂਗੀ। ਸੋ ਅੱਜ ਤੁਸੀਂ ਆਏ ਆ, ਬਿਜਲੀ ਬੋਰਡ ਦੇ ਪਰਿਵਾਰਕ ਮੈਂਬਰ ਬਣ ਕੇ ਤੁਸੀਂ ਜਾਣਾ ਹੈ ਇੱਥੋਂ। ਬੜੇ ਪਿਆਰ ਸਤਿਕਾਰ ਨਾਲ ਤੁਸੀਂ ਸੇਵਾ ਕਰਿਓ। ਬੜੀ ਤੁਹਾਡੀ ਯੰਗ ਏਜ ਹੈ, ਪੇਸ਼ੈਂਸ ਦੀ ਲੋੜ ਰੱਖਿਓ। ਜਿੰਨਾ ਤੁਹਾਡੇ 'ਚ ਪੇਸ਼ੈਂਸ ਰਹੂਗਾ, ਸਬਰ ਰਹੂਗਾ, ਸੰਤੋਖ ਰਹੂਗਾ, ਇਹਦੇ ਵਿੱਚ ਹੀ ਸਾਰਾ ਕੁਛ ਆ ਜਾਣਾ। ਸੋ ਤੁਹਾਡੇ ਆਉਣ ਨਾਲ ਸਾਡਾ ਬੋਰਡ ਵੀ ਅੱਗੇ ਹੋਰ ਕੰਮਾਂ 'ਚ ਵੀ ਵਧੂਗਾ, ਫੁੱਲੂਗਾ। ਕਿਉਂ ਅਸੀਂ ਮਾਣ ਨਾਲ ਕਹਿ ਸਕਦੇ ਹਾਂ, ਸਾਰੀ ਟੀਮ ਨੇ ਜਦੋਂ ਤੋਂ ਮੈਨੂੰ ਇਸ ਡਿਪਾਰਟਮੈਂਟ 'ਚ ਆਉਣ ਦਾ ਮੌਕਾ ਮਿਲਿਆ, ਕਾਫੀ ਅਸੀਂ ਬੱਚਿਆਂ ਨੂੰ ਉਹਨਾਂ ਦੀ ਯੋਗਤਾ ਮੁਤਾਬਕ ਜਿੰਨੇ ਜੋਗੇ ਸੀ, ਮੇਰੇ ਖਿਆਲ ਵਿੱਚ ਪੰਜਾਬ ਦੇ ਵਿੱਚੋਂ ਮੈਂ ਮਾਣ ਨਾਲ ਤੇ ਫਖਰ ਨਾਲ ਕਹਿ ਸਕਦਾ ਸਾਰੇ ਡਿਪਾਰਟਮੈਂਟਾਂ 'ਚ ਵੱਧ ਤੋਂ ਵੱਧ ਅਸੀਂ ਬਿਜਲੀ ਬੋਰਡ ਦੀ ਭਰਤੀ ਕੀਤੀ ਹੈ। ਔਰ ਬਹੁਤ ਖੁਸ਼ੀ ਵਾਲੀ ਗੱਲ ਹੈ, ਮੈਂ ਹੁਣ ਵੀ ਗੱਲ ਕਰਕੇ ਰਿਹਾ ਪਾਂਡਵ ਸਾਹਿਬ ਨਾਲ, ਸਰਾਣਾ ਸਾਹਿਬ ਨਾਲ, ਅਸੀਂ ਇੱਥੇ ਅਨਾਉਂਸ ਨਹੀਂ ਕਰ ਸਕਦੇ ਕਿ ਅਸੀਂ ਉਹ ਨਹੀਂ ਵੀ ਅੱਜ ਇੱਥੇ ਸ਼ੋਸ਼ਣਬਾਜ਼ੀਆਂ ਨੂੰ ਅਨਾਉਂਸ ਕਰਕੇ ਅਸੀਂ ਇੰਨੇ ਹੋਰ ਭਰਤੀ ਕਰਨ ਲੱਗੇ ਹਾਂ। ਇਹ ਤੋਂ ਜਿਵੇਂ ਅੱਜ ਤੁਸੀਂ ਬਹੁਤ ਸਜਿਆ ਹੋਇਆ ਪੰਡਾਲ ਆ, ਤੁਸੀਂ ਵੱਡੀ ਗਿਣਤੀ ਚ ਆਏ ਹੈ, ਇਹ ਤੋਂ ਵੱਧ ਗਿਣਤੀ ਚ ਅਸੀਂ ਹੋਰ ਨਵੀਂ ਵੀਹ ਮਹੀਨੇ ਦੇ ਵਿੱਚ ਕਿਸੇ ਪ੍ਰੋਸੈਸ ਦੇ ਵਿੱਚ ਅਸੀਂ ਵਧੀਆ ਹੋ ਕੇ ਕਰੇ ਆਪਦੀ ਪਰਿਵਾਰਕ ਜਿਹੜੀ ਜ਼ਿੰਦਗੀ ਹੈ ਉਹ ਖੁਸ਼ੀਆਂ ਖੁਸ਼ੀਆਂ ਲਵਾ ਸਕੋ। ਅਖੀਰ ਦੇ ਵਿੱਚ ਮੈਂ ਅੱਜ ਇਸ ਪ੍ਰੋਗਰਾਮ ਦੇ ਜੋ ਵੀ ਸਾਡੇ ਅਫਸਰ ਸਾਹਿਬਾਨ ਨੇ, ਸਾਡੇ ਚੇਅਰਮੈਨ ਸਾਹਿਬ ਪਾਂਡਵ ਸਾਹਿਬ ਸ਼ਰਮਾ ਜੀ, ਸਾਡੇ ਐਸਸੀ ਸਾਹਿਬ, ਇੱਥੋਂ ਦੇ ਕਾਂਸਲ ਸਾਹਿਬ, ਚੀਫ ਸਾਹਿਬ ਤੇ ਸਾਡੇ ਖਾਸ ਕਰਕੇ ਗੁਰਮ ਸਾਹਿਬ, ਜਿਵੇਂ ਹਮੇਸ਼ਾ ਹੀ ਜਦੋਂ ਵੀ ਕਿਤੇ ਕੋਈ ਤੁਹਾਡੇ ਪ੍ਰਤੀ ਕੋਈ ਨੌਕਰੀਆਂ ਦੀ ਗੱਲ ਆਉਂਦੀ ਹੈ, ਹਮੇਸ਼ਾ ਹੀ ਇਹਨਾਂ ਨੇ ਚਾਰ ਕਦਮ ਅੱਗੇ ਹੋ ਕੇ ਚੰਗੀ ਸੋਚ ਰੱਖ ਕੇ ਇਹ ਗੱਲਾਂ ਨੂੰ ਤੁਸੀਂ ਅੰਜਾਮ ਦਿੱਤਾ। ਔਰ ਜਿੰਨੇ ਵੀ ਸਾਡੇ ਅੱਜ ਇੱਥੇ ਪ੍ਰੈਸ ਵਾਲੇ ਵੀਰ ਸਾਹਿਬਾਨ ਆਏ ਹੈ ਤੇ ਜਿੰਨੇ ਤੁਸੀਂ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬ, ਲੀਡਰ ਸਾਹਿਬ ਆਏ ਹੈ, ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ, ਧੰਨਵਾਦ ਕਰਦਾ ਔਰ ਮੈਂ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੋਇਆ ਪਰਮਾਤਮਾ ਨੂੰ ਅਰਦਾਸ ਕਰਦਾ, ਸੱਚਾ ਪਾਤਸ਼ਾਹ ਵਾਹਿਗੁਰੂ, ਤੁਸੀਂ ਆਪਣੀ ਨੌਕਰੀ ਵਧੀਆ ਢੰਗ ਨਾਲ ਬਿਲਕੁਲ ਸਹੀ ਤਰੀਕੇ ਨਾਲ ਇਸ ਡਿਪਾਰਟਮੈਂਟ ਦੇ ਵਿੱਚ ਰਹਿ ਕੇ ਸੇਵਾ ਕਰੋਗੇ। ਇਹਨਾਂ ਕਹਿੰਦਾ ਫੇਰ ਇੱਕ ਵਾਰੀ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਰ ਇੱਧਰ ਪਲੀਜ਼।
ਡੀਐਸਪੀ ਵਾਲੀ ਸਾਹਿਬ ਵਾਲੀ ਸਾਈਡ ਦੋ ਬੰਦੇ ਕਰ ਲਈਏ। ਹਾਂ, ਮੈਂ ਕਹਿ ਦਿੰਦਾ, ਮੈਂ ਕਿਹਾ
ਹਿਮਾਂਸ਼ੂ ਸਿੰਗਲਾ।
ਮੈਂ ਇੱਧਰੋਂ ਗੈਪ ਰਹਿ ਜਾਂਦਾ ਨਾ ਚੱਲੋ ਹੁਣ ਬਸ। ਨਹੀਂ ਨਹੀਂ ਨਹੀਂ, ਖੜੇ ਰਹਿਣ ਦਿਓ ਜੀ, ਉੱਪਰ ਕਰੋ ਜੀ, ਉੱਪਰ। ਹਾਂ।
ਹਾਂਜੀ।
Thank you sir.
ਇੱਕ ਮਿੰਟ, ਇੱਕ ਮਿੰਟ। ਦਿੱਤੀਆਂ ਜਾ ਚੁੱਕੀਆਂ ਨੇ ਪੀਐਸਪੀ।
ਵੇਖੋ, ਅੱਜ ਮੇਰੇ ਖਿਆਲ ਦੇ ਵਿੱਚ ਦੋ ਸੌ ਸੱਤਰ ਦੇ ਆਸੇ-ਪਾਸੇ ਜੀ ਐਲ ਡੀ ਸੀ ਜਿਹੜੇ ਨਵੇਂ, ਮੇਰੇ ਖਿਆਲ ਦੇ ਵਿੱਚ ਅੱਜ ਤੱਕ ਕੋਈ ਪੰਜ ਹਜ਼ਾਰ ਦੇ ਆਸੇ-ਪਾਸੇ ਅਸੀਂ ਨੌਕਰੀ ਦੇ ਚੁੱਕੇ ਹਾਂ।
ਹਾਂ ਸਰ, ਅੱਜ ਅਸੀਂ
ਇਹ ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਤੋਂ ਸਭ ਤੋਂ ਜ਼ਿਆਦਾ ਅ, ਬਿਜਲੀ ਬੋਰਡ Pspcl ਵੱਲੋਂ ਦਿੱਤੀਆਂ ਜਾਂਦੀਆਂ।
ਮੇਰੇ ਮੇਰੇ ਖਿਆਲ ਦੇ ਵਿੱਚ ਸਭ ਤੋਂ ਮੋਹਰੀ ਡਿਪਾਰਟਮੈਂਟ ਆ ਸਾਡੇ ਨਵੀਂ ਨਿਯੁਕਤੀਆਂ ਪੱਤਰ ਦੇ ਵਿੱਚ।
ਆਉਣ ਵਾਲੇ ਝੋਨੇ ਦੇ ਸੀਜ਼ਨ ਦੇ ਸੰਬੰਧੀ ਕੀ ਇਹ ਬਿਜਲੀ ਦਾ ਹੋਊਗਾ ਜੀ?
ਬਿਲਕੁਲ ਪੂਰੇ ਪ੍ਰਬੰਧ ਆ। ਜਿਵੇਂ ਪਿਛਲੀ ਵਾਰ ਵੀ ਸਾਡੇ ਆ ਬੜੇ ਕੂੜ ਪ੍ਰਚਾਰ ਕਰ ਰਹੇ ਸੀ ਵੀ ਅੱਠ ਘੰਟੇ ਦਿੱਤੀ ਨਹੀਂ ਜਾਣੀ, ਨਿਰਵਿਘਨ ਅੱਠ ਘੰਟੇ ਦਿੱਤੀ ਹੈ ਲਾਈਟ, ਔਰ ਡੋਮੈਸਟਿਕ ਦੇ ਵਿੱਚ ਇੱਕ ਮਿੰਟ ਦਾ ਅਸੀਂ ਕੱਟ ਨਹੀਂ ਲੱਗਣ ਦਿੱਤਾ। ਅੱਜ ਪੰਜਾਬ ਦਾ ਫਾਰਮਰ ਆ ਜਿਹੜਾ ਕਿਸਾਨ ਹੈ, ਇਸ ਗੱਲ ਤੇ ਪੂਰੀ ਤਸੱਲੀ ਤੇ ਖੁਸ਼ੀ ਪ੍ਰਗਟਾਉਂਦਾ ਵੀ ਜੋ ਸਾਡਾ ਸੀਜ਼ਨ ਸੀ ਪਿਛਲੇ ਸਾਲ ਬਹੁਤ ਵਧੀਆ ਰਿਹਾ ਔਰ ਆਉਣ ਵਾਲਾ ਸਮਾਂ ਵੀ ਅਸੀਂ ਵਧੀਆ ਦੇਵਾਂਗੇ।
ਮੰਤਰੀ ਸਾਹਿਬ, ਇੱਕ ਐਸ ਸੀ ਬੀ ਸੀ ਵੱਲੋਂ ਜੋ ਯੂਨਿਟਾਂ ਫ੍ਰੀ ਸੀ ਤੁਹਾਡੇ ਵੱਲੋਂ ਜੀ, ਉਹਦੇ 'ਚ ਕੱਲ੍ਹ ਕੋਈ ਚੇਂਜਿੰਗ ਕੀਤੀ ਗਈ ਹੈ ਸਰ?
ਬਿਲਕੁਲ ਨਹੀਂ, ਚੇਂਜ ਨਹੀਂ ਕੀਤੀ ਗਈ ਜੀ, ਬਹੁਤ ਵਧੀਆ ਢੰਗ ਨਾਲ ਅਸੀਂ ਉਹ ਪਾਲਿਸੀ ਬਣਾਈ ਹੈ। ਪਿਛਲੀ ਗੌਰਮੈਂਟ ਦੀਆਂ ਜਿਹੜੀਆਂ ਪਾਲਿਸੀਆਂ ਬਹੁਤ ਮਾੜੀਆਂ ਸੀ, ਉਹ ਜੇ ਦੋ ਸੌ ਯੂਨਿਟ ਮਾਫ ਸੀ ਤੇ ਦੋ ਸੌ ਦਸ ਮੱਚ ਜਾਂਦਾ ਸੀ, ਦੋ ਸੌ ਦਸਾਂ ਦਾ ਹੀ ਬਿੱਲ ਭੇਜ ਦਿੰਦੇ ਸੀ। ਅਸੀਂ ਫੈਸਲਾ ਕੀਤਾ ਕੈਬਨਿਟ ਦੇ ਵਿੱਚ ਬੜੀ ਸੋਚ ਵਿਚਾਰ ਕੇ, ਜੇ ਦੋ ਸੌ ਯੂਨਿਟ ਮਹੀਨੇ ਦੀ ਮਾਫ ਹੈ ਕੀਤੀ ਹੈ, ਜੇ ਦੋ ਸੌ ਦਸ ਬਾਲ ਲੈਂਦਾ ਉਹਨੂੰ ਦੋ ਸੌ ਕੱਢ ਕੇ ਦਸਾਂ ਦਾ ਬਿੱਲ ਦਿੱਤਾ ਜਾਊਗਾ, ਨਾ ਕਿ ਦੋ ਸੌ ਦਸ ਦਾ।
ਇਹ ਇਹ ਇਹਦਾ ਬੋਝ ਬਾਕੀ ਬਾਕੀ ਲੋਕਾਂ ਤੇ ਵੀ ਪਊਗਾ ਜੀ, ਆਮ ਵਰਗ ਦੇ
ਇਨਕਮ ਟੈਕਸ ਦਾ ਵੀ ਕੁਛ ਹੈ
ਕੋਈ ਬੋਝ ਨਹੀਂ ਪੈਣਾ ਕਿਸੇ ਦਾ ਵੀ।
ਉੱਤੇ?
ਸਰਕਾਰ ਸਬਸਿਡੀ ਦੇ।
ਇਹ ਸਰ? ਇੱਕ ਉਹਦੇ ਵਿੱਚ ਸੀਗਾ
ਸਰਕਾਰ ਇਹਦੀ ਸਬਸਿਡੀ ਸਰਕਾਰ ਦੇਊਗੀ ਇਹਨਾਂ ਦੀ।
ਸਰ, ਇੱਕ ਉਹਦੇ ਵਿੱਚ ਸੀਗਾ ਵੀ ਜਿਹਦਾ ਜਿਹੜਾ ਬੰਦਾ ਰਿਟਰਨ ਪੇ ਕਰਦਾ ਜੀ, ਰਿਟਰਨ ਭਰਦਾ ਹੈਗਾ ਜੀ ਜਾਂ ਟੈਕਸ ਭਰਦਾ ਸਰ, ਉਹਨੂੰ ਉਹ ਬਿੱਲ ਮਾਫ ਨਹੀਂ ਹੋਊਗਾ ਜੀ?
ਵੇਖੋ, ਜਿਹੜਾ ਜਿਹੜਾ ਇਨਕਮ ਟੈਕਸ ਹੀ ਭਰਦਾ ਉਹ ਤੁਹਾਨੂੰ ਪਤਾ ਵੀ ਉਹਨੂੰ ਉਹਦੀ ਇਨਕਮ ਦੇ ਮੁਤਾਬਕ ਜੇ ਇਨਕਮ ਟੈਕਸ ਭਰਦਾ ਇਹਦਾ ਮਤਲਬ ਕਮਾਈ ਨੂੰ ਵੱਧਦਾ, ਇਹ ਤਾਂ ਜੈਨੂਅਨ ਕੇਸ ਹੈ ਜੀ।
ਹਾਂਜੀ, thank you so.